ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ, ਮਾਤਾ ਜੀਤ ਕੌਰ, ਜਿਸ ਦੇ ਨਾਮ ਦੀ ਅਸਲੀਅਤ ਹੈ, ਉਸ ਜੀਵਨ ਦੀ ਜੰਗ ਨੂੰ ਜਿੱਤ ਕੇ ਗਏ ਹਨ, ਉਹਨਾਂ ਦੇ ਪਰਥਾਏ ਆਪਾਂ ਬੈਠੇ ਹਾਂ, ਜਿਨ੍ਹਾਂ ਦੇ ਭਾਈ ਹਰਪ੍ਰੀਤ ਸਿੰਘ ਜੀ ਚੁਆਲਾ, ਉਹਨਾਂ ਦੇ ਛੋਟੇ ਵੀਰ ਜੋ ਪੁਲਿਸ ਦੀ ਸੇਵਾ, ਦੇਸ਼ ਦੀ ਸੇਵਾ ਨਿਭਾ ਰਹੇ ਹਨ। ਵੱਡਾ ਪੁੱਤ ਜਿਹੜਾ ਸੀ ਮਾਤਾ ਨੇ ਉਹ ਗੁਰੂ ਘਰ ਵਿੱਚ ਲਾਇਆ ਸੀ। ਜਦੋਂ ਚੁਆਲਾ ਸਾਹਿਬ ਦਾ ਜਨਮ ਹੋਇਆ ਸੀ, ਉਹ 3 ਕੁ ਸਾਲ ਦੇ ਸਨ ਤੇ ਛੋਟਾ ਵੀਰ ਮਾਂ ਦੇ ਗਰਭ ਵਿੱਚ ਸੀ 3 ਕੁ ਮਹੀਨੇ ਦਾ, ਜਦੋਂ ਬਾਪ ਨੇ ਇਸ ਜਹਾਨ ਤੋਂ ਕੂਚ ਕਰ ਲਿਆ ਸੀ। ਫਿਰ ਮਾਤਾ ਨੇ 19 ਕੁ 20 ਕੁ ਸਾਲ ਤੱਕ ਮਿਹਨਤ ਕੀਤੀ, ਆਪਣੇ ਸਰੀਰ ਨੂੰ ਕੰਟਰੋਲ ਵਿੱਚ ਰੱਖਿਆ, ਕਿਉਂਕਿ ਬਿਮਾਰੀ ਦੀ ਜਿਹੜੀ ਤਾਕ ਸੀ ਬਹੁਤ ਬੁਰੀ ਤਰ੍ਹਾਂ ਲੱਗੀ ਸੀ। 2 ਸਟੰਟ ਉਹਨਾਂ ਨੂੰ ਲੱਗੇ ਸਨ। ਡਾਕਟਰਾਂ ਨੇ ਕਿਹਾ ਇਹਨਾਂ ਨੇ ਬਚਣਾ ਨਹੀਂ ਤੇ ਤੂੰ ਪੁੱਤ ਦੀ ਆਨੰਦ ਕਾਰਜ ਦੀ ਤਿਆਰੀ ਕਰ ਲੈ। 18-19 ਸਾਲ ਦੇ ਵਰੇ ਵਿੱਚ ਫਿਰ ਭਾਈ ਹਰਪ੍ਰੀਤ ਸਿੰਘ ਝੁਆਲਾ ਦਾ ਆਨੰਦ ਕਾਰਜ ਮੇਰੇ ਸਤਿਕਾਰਯੋਗ ਵੀਰ ਜਗਤਾਰ ਸਿੰਘ ਜੀ, ਉਹਨਾਂ ਦੇ ਜਿਹੜੇ ਸਾਈਡ ਵਾਲੇ ਹਨ ਭਾਈ ਗੁਰਸੇਵਕ ਸਿੰਘ, ਉਹਨਾਂ ਦੀ ਸਿਸਟਰ ਨਾਲ ਸੁਸ਼ੋਭਿਤ ਹੋਇਆ। 19 ਕੁ ਸਾਲ ਦੀ ਉਮਰ ਵਿੱਚ ਭਾਈ ਝੁਆਲਾ ਸਾਹਿਬ ਦਾ ਆਨੰਦ ਕਾਰਜ ਹੋਇਆ। ਮੈਂ ਮੁਬਾਰਕ ਦੇਣਾ ਚਾਹੁੰਦਾ ਉਹਨਾਂ ਦੀ ਧਰਮ ਸੁਪਤਨੀ ਨੂੰ, ਜਿਨ੍ਹਾਂ ਨੇ ਉਸ ਘਰ ਤੋਂ ਉੱਠ ਕੇ ਦੂਜੇ ਘਰ ਵਿੱਚ ਆ ਕੇ ਆਪਣੀ ਧਰਮ ਦੀ ਮਾਂ ਨੂੰ ਵੀ ਆਪਣੀ ਮਾਂ ਸਮਝ ਕੇ ਸੇਵਾ ਨਿਭਾਈ। ਬਹੁਤ ਵੱਡੀਆਂ ਤਕਲੀਫਾਂ ਝੱਲ ਕੇ ਮਾਂ ਨੇ ਇਸ ਪਰਿਵਾਰ ਨੂੰ ਪਾਲਿਆ, ਪਰ ਅੰਤ ਵਿੱਚ ਮਾਂ ਜਾਂਦੀ ਜਾਂਦੀ ਝੁਆਲਾ ਸਾਹਿਬ ਨੂੰ ਕਹਿ ਗਈ, ਵੇ ਪੁੱਤਾ, ਜਦੋਂ ਮੇਰੀ ਅੰਤਮ ਅਰਦਾਸ ਮੇਰਾ ਗੁਰਮਤਿ ਨਾਲ ਇਹ ਜੁੜਿਆ ਫਲਸਫਾ ਕਰੇਗਾ ਨਾ, ਚੌਥੇ ਦੀ ਰਸਮ ਤੇ ਕੋਈ ਐਸਾ ਕੋਈ ਕੰਮ ਨਾ ਕਰਿਓ, ਕੋਈ ਗੋਰੀ ਸਰਿਆ ਜਿੱਦਾਂ ਆਪ ਅਸੀਂ ਸੁੱਟਦੇ ਹਾਂ, ਵਹਿਮਾਂ ਭਰਮਾਂ ਵਿੱਚ ਹਾਂ। ਉਹਨਾਂ ਨੂੰ ਪਤਾ ਸੀ ਕਿ ਜਿਸ ਪੁੱਤ ਨੂੰ ਮੈਂ ਕੰਡਿਆਂ ਦੀ ਸੇਜ ਤੋਂ ਲੈ ਕੇ ਇਸ ਗੁਰਮਤਿ ਗਾਡੀ ਰਾਹ ਵਿੱਚ ਤੋਰਿਆ ਹੈ, ਜੇ ਥੋੜ੍ਹੀ ਜਿਹੀ ਵੀ ਕੁਤਾਹੀ ਹੋ ਗਈ ਤੇ ਮੇਰੇ ਪੁੱਤ ਵੱਲ ਲੋਕਾਂ ਨੇ ਉਂਗਲਾਂ ਕਰ ਦੇਣੀਆਂ। ਬਹੁਤ ਸਿਆਣੀ ਮਾਂ ਸੀ। ਅੱਜ ਉਸ ਮਾਂ ਦੇ ਪਰਥਾਏ ਰਾਤ ਨੂੰ ਕੋਈ 3 ਕੁ ਵਜੇ ਮੈਂ 2-4 ਸਤਰਾਂ ਲਿਖੀਆਂ ਹਨ, ਕਿਉਂਕਿ ਝੁਆਲਾ ਸਾਹਿਬ ਨੇ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਦੀ ਸੇਵਾ ਵੀ ਨਿਭਾਈ ਹੈ, ਜੋ ਅੱਜ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੀ ਇਮਾਰਤ, ਇਹਨਾਂ ਨੇ ਬੜੇ ਸੰਗਤ ਦੇ ਸਹਿਯੋਗ ਨਾਲ ਇਸ ਮੁਬਾਰਕ ਨੂੰ, ਇਸ ਇਮਾਰਤ ਨੂੰ ਖੁੱਲ੍ਹਾ ਕਰਕੇ ਆਪ ਸਮੂਹ ਸੰਗਤਾਂ ਲਈ ਬਣਾਇਆ ਹੈ। ਮਾਂ ਨੇ ਕੋਈ ਕਸਰ ਨਹੀਂ ਛੱਡੀ। ਅੱਜ ਉਹਨਾਂ ਦੇ ਪੋਤੇ ਨੇ ਵੀ ਹੁਣ ਤਬਲੇ ਦੀ ਸੇਵਾ ਕਰਨੀ ਹੈ, ਉਹਨਾਂ ਦੀ ਬੱਚੀਆਂ, ਉਹਨਾਂ ਦੀ ਪੋਤੀਆਂ ਵੀ। ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਇਸ ਮਾਤਾ ਦੀ ਰੂਹ ਨਾਲ, ਕਿਉਂਕਿ ਮਾਂ ਦਾ ਜਿਹੜਾ ਲਫ਼ਜ਼ ਨਾ ਉਹ ਲਫ਼ਜ਼ਾਂ ਵਿੱਚ ਪਰੋਈ ਸਕਦੀ ਹੈ, ਨਾ ਉਹ ਜਨਮਾਂ ਵਿੱਚ ਪਰੋ ਸਕਦੀ ਹੈ। ਮਾਂ ਇੱਕ ਅਨਮੋਲ ਚੀਜ਼ ਹੈ। ਮੈਂ ਉਹ ਸਤਰਾਂ ਲਿਖੀਆਂ ਸਨ। ਮਾਤਾ, ਨਾ ਅਸੀਂ ਬਾਪ ਦੇਖਿਆ, ਬਸ ਤੈਨੂੰ ਹੀ ਹਮੇਸ਼ਾ ਬਾਪ ਆਖਿਆ। ਮਾਤਾ, ਨਾ ਅਸੀਂ ਬਾਪ ਦੇਖਿਆ, ਬਸ ਤੈਨੂੰ ਹੀ ਬਾਪ ਆਖਿਆ। ਤੂੰ ਸੀ ਰੱਬੀ ਰੂਹ ਵੇ ਮਾਤਾ, ਅਸੀਂ ਤੈਨੂੰ ਹੀ ਬਸ ਰੱਬ ਆਖਿਆ। ਮਾਤਾ, ਤੇਰੇ ਚਰਨਾਂ ਦੀ ਮੈਂ ਧੂੜ ਬਣ ਜਾਵਾਂ, ਇੱਕ ਵਾਰੀ ਬਾਪੂ ਬਣ ਕੇ ਆ ਜਾ, ਮੈਂ ਘੁੱਟ ਘੁੱਟ ਜੱਫੀਆਂ ਪਾਵਾਂ। ਮਾਂ ਮੇਰੀਏ, ਬੂਹਾ ਖੁੱਲ੍ਹਾ ਤੇਰੇ ਘਰ ਦਾ, ਬਸ ਵਾਜਾਂ ਮਾਰੀ ਜਾਵੇ। ਕਹਿੰਦਾ ਜਾਓ ਲੱਭੋ ਪੁੱਤਰੋ, ਕਿਤੇ ਮਾਂ ਹੀ ਗਵਾਚ ਨਾ ਜਾਵੇ। ਅੱਜ ਉਹ ਗਵਾਚ ਗਈ ਸਾਡੇ ਤੋਂ ਮਾਂ। ਕਹਿੰਦਾ ਜਾਓ ਲੱਭੋ ਪੁੱਤਰੋ, ਕਿਤੇ ਮਾਂ ਹੀ ਗਵਾਚ ਨਾ ਜਾਵੇ। ਸਾਰੀ ਉਮਰ ਦੀਆਂ ਤਕਲੀਫਾਂ ਝੱਲ ਕੇ ਤੁਰ ਪਈ ਕਿਹੜੇ ਜਹਾਨ ਵੇ। ਰੱਬਾ, ਸਾਡਾ ਹੀ ਰੱਬ ਲਾ ਗਿਆ ਤੂੰ, ਜਿਸ ਦਿੱਤਾ ਹਮੇਸ਼ਾ ਰੱਬੀ ਗਿਆਨ ਵੇ। ਮਾਂ ਨਾ ਮਰੇ ਕਿਸੇ ਦੀ ਰੱਬਾ, ਜੋ ਹੋਣ ਵੇ ਠੰਡੀਆਂ ਛਾਵਾਂ। ਹਰ ਜਨਮ ਤੂੰ ਹੋਵੇਂ ਸਾਡੀ ਅੰਮੜੀ, ਬਸ ਅੰਮੜੀ ਕਹਿ ਕਹਿ ਲਾਡ ਲਡਾਵਾਂ। ਬੇਬੇ ਬਾਪੂ ਜਿਨ੍ਹਾਂ ਦੇ ਘਰੇ, ਉੱਥੇ ਚੱਲਣ ਸੀਤ ਹਵਾਵਾਂ। ਲੋਕੋ ਕਰੋ ਅਰਦਾਸਾਂ ਤੇ ਦੁਆਵਾਂ, ਜੁਗ ਜੁਗ ਜਿਉਂਦੀਆਂ ਰਹਿਣ ਵੇ ਮਾਵਾਂ, ਜੁਗ ਜੁਗ ਜਿਉਂਦੀਆਂ ਰਹਿਣ ਵੇ ਮਾਵਾਂ। ਮਾਂ ਕਿਸੇ ਦੀ ਨਾ ਮਰੇ, ਅਸੀਂ ਇਹੀ ਦੁਆ ਅਰਦਾਸ ਕਰਦੇ ਹਾਂ। ਸਾਰਿਆਂ ਦੀਆਂ ਮਾਵਾਂ ਜਿੱਥੇ ਵੀ ਹਨ, ਰੱਬ ਚੜ੍ਹਦੀਆਂ ਕਲਾ ਚ ਰੱਖੇ, ਸਲਾਮਤ ਰਹਿਣ। ਸਾਰੇ ਹੀ ਪਰਿਵਾਰ ਵੱਲੋਂ, ਸਮੂਹ ਸੰਗਤ ਵੱਲੋਂ ਮੈਂ ਆਪ ਜੀ ਦਾ ਸ਼ੁਕਰਗੁਜ਼ਾਰ ਹਾਂ ਮੈਂ ਕਿ ਉਸ ਅਨਮੋਲ ਚੀਜ਼ ਲਈ ਕਿ ਦੋ ਲਫ਼ਜ਼ ਬੋਲ ਸਕਿਆ। ਮੇਰੀ ਭੁੱਲ ਚੁੱਕ ਦੀ ਖਿਮਾ ਕਰਨੀ। ਮੈਂ ਜੋ ਜਗਤਾਰ ਵੀਰ ਜੀ ਨੇ ਕਿਹਾ ਸੀ ਝਵਾਲਾ ਸਾਹਿਬ ਲਈ, ਮੈਂ ਉਸੇ ਦਿਨ ਵੀ ਬੋਲਿਆ ਸੀ ਕਿ ਅਸੀਂ ਮਾਂ ਦਾ ਦੇਣ ਤਾਂ ਨਹੀਂ ਦੇ ਸਕਦੇ, ਪਰ ਗੁਰਬਾਣੀ ਦੀਆਂ ਕੋਈ ਦੋ ਸਤਰਾਂ ਗਾ ਕੇ ਮਾਂ ਦੇ ਚਰਨਾਂ ਵਿੱਚ ਆਪਾਂ ਹਾਜ਼ਰੀ ਜ਼ਰੂਰ ਲਵਾਨੀ ਹੈ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।